ਨਾਮ ਹੈ, ਅੱਜ ਤੁਸੀਂ ਲੱਡੂ ਵੰਡ ਰਹੇ ਹੋ, ਕੱਲ੍ਹ ਹੀ ਵੰਡ ਰਹੇ ਹੋ?
ਮੇਰਾ ਨਾਮ ਦੀਪਕ ਕੁਮਾਰ ਲਵਲੀ ਅਰੋੜਾ ਜੀ। ਆਪਾਂ ਸੈਦਾ ਗੇਟ ਦੇ ਨਿਵਾਸੀ ਹਾਂ ਜੀ। ਸਾਨੂੰ ਜਿਹੜਾ ਮਾਨ ਸਰਕਾਰ ਨੇ ਐਮਐਲਏ ਰਮਨ ਅਰੋੜਾ ਤੇ ਐਕਸ਼ਨ ਲਿਆ ਆ, ਅਸੀਂ ਮਹੱਲਾ ਨਿਵਾਸੀ ਬੜੇ ਖੁਸ਼ ਹਾਂ ਇਸ ਟੌਪਿਕ ਤੇ, ਕਿਉਂਕਿ 5 ਮਹੀਨੇ ਹੋ ਗਏ ਸੀਗੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡੇ ਤੇ ਰਮਨ ਅਰੋੜਾ ਜੀ ਨੇ 307 ਦਾ ਪਰਚਾ ਤਿੰਨ ਬੰਦਿਆਂ ਤੇ ਪਵਾਇਆ ਸੀ, ਝੂਠਾ ਉਹ ਵੀ, ਜਿਹਦਾ ਕੋਈ ਬੁਨਿਆਦ ਨਹੀਂ ਸੀ, ਹਵਾ ਦੇ ਵਿੱਚ ਪਰਚਾ ਕਰਾਇਆ ਗਿਆ ਧੱਕੇ ਦੇ ਨਾਲ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਉਂਕਿ ਇਹ ਪੋਲੀਟੀਕਲ ਪ੍ਰੈਸ਼ਰ ਇਹਦਾ ਜ਼ਿਆਦਾ ਸੀਗਾ, ਮੌਜੂਦਾ ਐਮਐਲਏ ਹੈ, ਮੌਜੂਦਾ ਸਰਕਾਰ ਸੀਗੀ। ਸਾਡੀ ਪਰਮਾਤਮਾ ਨੇ ਸੁਣਵਾਈ ਕੀਤੀ ਹੈ ਇਹਦੀ, ਜਿਹੜੀ ਮਾਨ ਸਰਕਾਰ ਨੇ ਸਿਕਿਉਰਟੀ ਇਹਦੇ ਕੋਲ ਵਾਪਸ ਲੈ ਲਈ। ਅਸੀਂ ਬੜੀ ਖੁਸ਼ ਹਾਂ। ਉਸ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ। ਔਰ ਮੈਂ ਮਾਨ ਸਰਕਾਰ ਅੱਗੇ ਫਰਿਆਦ ਕਰਾਂਗਾ ਔਰ ਬਾਕੀ ਸਰਕਾਰਾਂ ਅੱਗੇ ਵੀ ਕਵਾਂਗਾ, ਬਾਕੀ ਪਾਰਟੀਆਂ ਅੱਗੇ ਵੀ, ਕਿ ਇਦਾਂ ਦੇ ਕਰਪਟ ਐਮਐਲਏ ਨੂੰ ਆਪਣੀ ਪਾਰਟੀ ਦੇ ਵਿੱਚ ਨਾ ਲਿੱਤਾ ਜਾਵੇ ਔਰ ਜਿਹੜੀ ਪਾਰਟੀ ਵੀ ਇਸ ਐਮਐਲਏ ਨੂੰ ਆਪਣੇ ਵਿੱਚ ਲਏਗੀ, ਆਪਾਂ ਉਹਦੇ ਸੈਂਟਰ ਦੇ ਵਿੱਚ ਉਸ ਪਾਰਟੀ ਦਾ ਬਹਿਸ਼ਕਾਰ ਕਰਾਂਗੇ।
ਹੋਰ ਵੀ ਕੋਈ ਕਾਰਵਾਈ?
ਅਸੀਂ ਚਾਹੁੰਦੇ ਕਿ ਇਹਦਾ ਵੱਧ ਤੋਂ ਜਲਦੀ ਤੋਂ ਜਲਦੀ ਇਹਦਾ ਅਸਤੀਫਾ ਲਿਆ ਜਾਵੇ, ਇਹਨੂੰ ਐਮਐਲਏ ਦੀ ਕੁਰਸੀ ਤੋਂ ਬਰਖਾਸਤ ਕੀਤਾ ਜਾਵੇ। ਜਿਸ ਦਿਨ ਐਮਐਲਏ ਕੁਰਸੀ ਬਰਖਾਸਤ, ਅੱਜ ਤਾਂ ਅਸੀਂ ਲੱਡੂ ਵੰਡੇ ਆ, ਉਸ ਦਿਨ ਪੂਰੇ ਜਲੰਧਰ ਸੈਦਾ ਗੇਟ ਦੇ ਵਿੱਚ ਅਸੀਂ ਢੋਲ ਵਜਾ ਕੇ ਪਾਰਟੀ ਕਰਾਂਗੇ ਔਰ ਡੀਜੇ ਲਵਾ ਕੇ ਇੱਥੇ ਨੱਚਣ ਗਾਣ ਦਾ ਪ੍ਰੋਗਰਾਮ ਹੋਏਗਾ। ਐਡੀ ਖੁਸ਼ੀ ਸਾਨੂੰ ਮਨ ਨੂੰ ਹੋਏਗੀ ਜਿਸ ਦਿਨ ਐਮਐਲਏ ਕੁਰਸੀ ਥੱਲੇ ਲਾਇਆ ਜਾਊਗਾ।